ਭਾਈ ਗੁਰੂ ਜੀ ਦਾ ਖਾਲਸਾ ਵਾਇਕੁਰ ਜੀ ਕੀ ਫਤਿਹ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਕੌਰ ਜਿਨ੍ਹਾਂ ਦੀ ਜੁਰਸ ਵਕਤ ਉਹ ਪੂਰੇ ਮਸ਼ਹੂਰ ਸੀ ਅੱਜ ਤੋਂ ਤਕਰੀਬਨ 35 ਸਾਲ ਪਹਿਲਾਂ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਕਤਲ ਕਰ ਦਿੱਤਾ ਗਿਆ ਸੀ ਉਹਨਾਂ ਦੇ ਜੀਵਨ ਤੇ ਇੱਕ ਫਿਲਮ ਬਣੀ ਹੈ ਉਹਨਾਂ ਦਾ ਕਰੈਕਟਰ ਉਹਨਾਂ ਦਾ ਕਿਰਦਾਰ ਉਹ ਫਿਲਮ ਦੇ ਵਿੱਚ ਦਿਖਾਇਆ ਗਿਆ ਪੰਜਾਬੀ ਸਿੰਗਰ ਨੇ ਐਕਟਰ ਨੇ ਦਲਜੀਤ ਦੁਸਾਂਝ ਤੇ ਐਕਟਰਸ ਹੈਗੀ ਹੈ ਪ੍ਰਣੀਨੀਤੀ ਚੋਪੜਾ ਉਹਨਾਂ ਨੇ ਇਹ ਫਿਲਮ ਬਣਾਈ ਹੈ ਮੈਂ ਦੋ ਚਾਰ ਗੱਲਾਂ ਕਰਨੀਆਂ ਨੇ ਥੋੜਾ ਜਿਹਾ ਧਿਆਨ ਦੇ ਨਾਲ ਸੁਣ ਲਿਓ ਜਦੋਂ ਤੁਸੀਂ ਪੰਜਾਬ ਦੇ ਵਿੱਚ ਗੱਲ ਕਰਦੇ ਹੋ ਉਦੋਂ ਜਾਤੀ ਤੌਰ ਤੇ ਇਹ ਸਵਾਲ ਉਠਾਏ ਜਾਂਦੇ ਆ ਤੇ ਜਦੋਂ ਤੁਸੀਂ ਕਿਸੇ ਨੂੰ ਨੀਵੀਂ ਜਾਤ ਦਾ ਕਹਿ ਕੇ ਜੁੱਤੀਆਂ ਵਿੱਚ ਬਹੋਣੇ ਹੋ ਉਹ ਤਾਂ ਸਾਨੂੰ ਸ਼ਰਮ ਆਉਂਦੀ ਨਹੀਂ ਭਾਵੇਂ ਕੋਈ ਧਾਰਮਿਕ ठेकेदार ਹੋਵੇ ਜਦੋਂ ਕੋਈ ਨੀਵੀਂ ਜਾਤ ਦਾ ਮੈਂ ਇਹ ਜਾਤ ਤਾਂ ਵਰਤਦੇ ਕਿਉਂਕਿ ਸਮਝ ਵਿੱਚ ਆ ਜਾਏ ਹੁਣ ਚ ਵਕੀਲੇ ਨੂੰ ਇੱਕ ਨੀਵੀਂ ਜਾਤ ਦਾ ਉਹ ਸ਼ਬਦ ਉਹ ਨਹੀਂ ਵਰਦੇ ਇਹ ਕਿਹਾ ਜਾਂਦਾ ਸੀ ਤੇ ਹੁਣ ਉਹਨਾਂ ਦਾ ਜਿਹੜਾ ਉਹ ਕਰੈਕਟਰ ਸੀ ਮੂਵੀ ਦੇ ਵਿੱਚ ਦਿਖਾਇਆ ਗਿਆ ਕਿਉਂਕਿ ਮਸ਼ਹੂਰ ਸਿੰਗਰ ਸੀ ਉਸ ਵਕਤ ਦੇ ਉਹਨਾਂ ਦੇ ਗਾਣੇ ਅੱਜ ਵੀ ਭਾਵੇਂ ਤੁਸੀਂ ਲੱਚਰ ਦੀ ਗੱਲ ਕਰ ਲਓ ਭਾਵੇਂ ਧਾਰਮਿਕ ਗਾਣੇ ਦੀ ਗੱਲ ਕਰ ਲਓ ਅੱਜ ਵੀ ਵੱਜਦੇ ਨੇ ਅਨੇ ਸਾਡੇ ਵੱਡੇ ਵੱਡੇ ਢਾਡੀ ਕਹਿੰਦੇ ਆ ਉਹਨਾਂ ਨੇ ਤਰਜਾਂ ਗਾਈਆਂ 12 ਤੇ ਚਮਕੀ ਲਈਆਂ ਤਰਜਾਂ ਜਿਹੜੇ ਲੱਚਰ ਗਾਣੇ ਸੀ ਉਹ ਵੀ ਗਾਏ ਅੰ ਵਿਚ ਹੁਣ ਫੁਕਰੇ ਕਹਿੰਦੇ ਸੌਦਾ ਲਾਇਆ ਸੀ ਉਹ ਵੀ ਹੁਣ ਪੂ ਚੱਕੀ ਫਿਰਦੇ ਆ ਜਾਨੀ ਕਿ ਜਦੋਂ ਕਮਾਈ ਕਰਨੀ ਹੋਵੇ ਉਦੋਂ ਜਾਤੀ ਦਾ ਸਾਨੂੰ ਕੋਈ ਮਤਲਬ ਨਹੀਂ ਉਹ ਕਿਸੇ ਮਰਜ਼ੀ ਦਾ ਤੱਕਦਾ ਹੋਵੇ ਉਹ ਮਸ਼ਹੂਰ ਹੋਵੇ ਅਸੀਂ ਉਹਦੇ ਕਰੈਕਟਰ ਤੋਂ ਉਹਦੇ ਕਿਰਦਾਰ ਤੋਂ ਕਮਾਈ ਕਰਨੀ ਹੈ ਮੈਂ ਇੱਕ ਹੋਰ ਗੱਲ ਕਰਨੀ ਹੈ ਜਿਹੜੀ ਫਿਲਮ ਬਣਾਈ ਹੈ ਉਹਨੂੰ ਚਾਹਣ ਵਾਲੇ ਪਸੰਦ ਕਰਨਗੇ ਜਾਂ ਨਹੀਂ ਕਰਨਗੇ ਇਹ ਬਾਅਦ ਦੀ ਗੱਲ ਹੈ ਪਸੰਦ ਕੀਤੀ ਵੀ ਜਾ ਰਹੀ ਹੈ ਕੋਈ ਸ਼ੱਕ ਨਹੀਂ ਪਰ ਸਭ ਤੋਂ ਪਹਿਲਾਂ ਉਸ ਫਿਲਮ ਦੇ ਵਿੱਚ ਹਿੰਦੀ ਬੋਲੀ ਗਈ ਜਿੰਨੇ ਵੀ ਡਾਇਲੋਗ ਨੇ ਉਹ ਹਿੰਦੀ ਦੇ ਵਿੱਚ ਨੇ ਔਰ ਜਿਹੜੇ ਗਾਣੇ ਨੇ ਉਹ ਪੰਜਾਬੀ ਦੇ ਵਿੱਚ ਡਬੰਗ ਕੀਤੀ ਗਈ ਕੁਝ ਚਮਕੀਲੇ ਦੇ ਨੇ ਕੁਝ ਦਰਜੀਤ ਦਸਾਂਝ ਨੇ ਗਾਏ ਹੈ ਇਹ ਸਚਾਈ ਹੈ ਪਰ ਕੀ ਜਿਹੜੇ ਕਹਿੰਦੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਹੁਣ ਉਹਨਾਂ ਦੇ ਮੂੰਹ ਵਿੱਚ ਘੁੰਗਣੀਆਂ ਪਈਆਂ ਨੇ ਹੁਣ ਨਹੀਂ ਬੋਲਦੇ ਹੁਣ ਉਹ ਫਿਲਮੇ ਚ ਪੰਜਾਬੀ ਬੋਲੀ ਐ ਹਿੰਦੀ ਬੋਲੀ ਜਾਂਦੇ ਸ਼ਰੇਆਮ ਹੁਣ ਕਿਉਂ ਨਹੀਂ ਬੋਲਦੇ ਦੂਜੀ ਗੱਲ ਇੱਕ ਹੋਰ ਕਹਿਣੀ ਐ ਮੈਂ ਕਲਾ ਦੀ ਗੱਲ ਕਰਨੀ ਐ ਚਮਕੀਲੇ ਦੇ ਗਾਣੇ ਲੱਚਰ ਨੇ ਜਾਂ ਧਾਰਮਿਕ ਨੇ ਇਹ ਸਭ ਨੇ ਸੁਣਿਆ ਮੈਂ ਕੇਵਲ ਇੱਕ ਕਲਾ ਦੀ ਗੱਲ ਕਰਨੀ ਐ ਇਹ ਸਭ ਨੂੰ ਪਤਾ ਐ ਜਿੰਨੇ ਵੀ ਉਹਦੇ ਗਾਣੇ ਤੁਸੀਂ ਔਨ ਰਿਕਾਰਡ ਸੁਣਦੇ ਹੋ ਮੀਡੀਆ ਤੇ ਪਏ ਨੇ YouTube ਚੈਨਲ ਤੇ ਪਏ ਨੇ ਉਹ ਜਿਹੜਾ ਸਟੇਜ ਦਾ ਪ੍ਰੋਗਰਾਮ ਸੀ ਲਾਈਵ ਉਹਦੇ ਵਿੱਚ ਉਹਨੇ ਤੂੰਬੀ ਵਜਾਈ ਹੋਈ ਐ ਅਜੇ ਤੱਕ ਉਹਦੇ ਨਾਲ ਦੀ ਕੋਈ ਤੂੰਬੀ ਵਜਾ ਨਹੀਂ ਸਕਿਆ ਇਹ ਸਚਾਈ ਐ ਆਪਣੇ ਗੀਤਾਂ ਦੇ ਵਿੱਚ ਉਹਨੇ ਵਜਾਈ ਐ ਢੋਲਕ ਵੀ ਉਹ ਪਲੇ ਕਰਦੇ ਸੀ ਹਾਰਮੋਨੀਅਮ ਵੀ ਬਹੁਤ ਵਧੀਆ ਵਜਾਉਂਦੇ ਸੀ ਇਹ ਕਲਾ ਸੀ ਉਹਦੇ ਵਿੱਚ ਲਿਖਣ ਦੀ ਕਲਾ ਦੀ ਗੱਲ ਕਰ ਲਓ ਜਾਂ ਆਵਾਜ਼ ਦੀ ਕਲਾ ਦੀ ਗੱਲ ਕਰ ਲਓ ਇਹ ਉਹਦੇ ਵਿੱਚ ਕਲਾ ਸੀ ਜਿੰਨੇ ਜਿਹੜੇ ਫਿਲਮ ਬਣਾਉਣ ਵਾਲੇ ਨੇ ਉਹਨਾਂ ਨੇ ਸੇਮ ਸਟੋਰੀ ਬਣਾ ਕੇ ਇਹ ਫਿਲਮ ਲੋਕਾਂ ਦੇ ਸਾਹਮਣੇ ਲੈ ਕੇ ਆਂਦੀ ਹੈ। ਇੱਕ ਗੱਲ ਹੋਰ ਸੁਣ ਲਿਓ ਧਿਆਨ ਦੇ ਨਾਲ। ਜਿਹੜੀ ਰਣੀਨੀਤੀ ਚੋਪੜਾ ਐਕਟਰ ਹੈ ਉਹਨੇ ਸਿੰਗਰ ਦਾ ਰੋਲ ਜਿਹੜਾ ਬੀਬਾ ਅਮਰਜੋਤ ਕੌਰ ਨੇ ਕੀਤਾ ਗਾਇਆ ਉਹ ਕੀਤਾ ਹੈ। ਹੁਣ ਜਿਹੜੇ ਬੰਦੇ ਸਿੰਗਰ ਨੇ ਕਲਾਕਾਰ ਨੇ ਉਹ ਸਮਝਦੇ ਨੇ ਕਿ ਉਹ ਹਿੰਦੀ ਬੋਲਦੀ ਐ ਤੇ ਉਹਦਾ ਗਾਉਣ ਦਾ ਉਹ ਲਹਿਜਾ ਉਹਦੀ ਆਵਾਜ਼ ਉੱਥੇ ਫਿੱਟ ਨਹੀਂ ਬਹਿੰਦੀ ਤੇ ਜੇ ਕਿਤੇ ਉਸ ਦੀ ਥਾਂ ਤੇ ਪੰਜਾਬ ਦੇ ਵਿੱਚ ਸਿੰਗਰ ਉੜੀਆਂ ਜਿਵੇਂ ਦੀਪਕ ਢਿੱਲੋਂ ਦੀ ਜਿਹੜੀ ਆਵਾਜ਼ ਹੈ ਉਹ ਬਹੁਤ ਕੁਆਲਿਟੀ ਹੈ ਉੱਥੇ ਉਹਨੂੰ ਲਿਆ ਜਾ ਸਕਦਾ ਸੀ ਪਰ ਜਿਹੜੇ ਲੋਕ ਨੇ ਇਹਨਾਂ ਨੂੰ ਪੈਸੇ ਦਾ ਕੁ ਮਤਲਬ ਹੁੰਦਾ ਹੈ ਕਿ ਕਿਹੜਾ ਬੰਦਾ ਮਸ਼ਹੂਰ ਹੈ ਔਰ ਕਿਹੜੇ ਬੰਦੇ ਦੀ ਗੱਲਬਾਤ ਚੱਲੂਗੀ ਉਹਨੂੰ ਫਿਲਮ ਦੇ ਵਿੱਚ ਲਿਆਂਦਾ ਜਾਵੇ ਤੇ ਜਾਣੀ ਕਿ ਕੋਈ ਵੀ ਬੰਦਾ ਜੇ ਚਮਕੀਲੇ ਦੀ ਕਾਪੀ ਕਰਦਾ ਹੈ ਜਾਂ ਅਮਰਜੋਤ ਦੀ ਕਾਪੀ ਕਰਦਾ ਹੈ ਉਹ ਆਪਣਾ ਤੋਰੀ ਫੁਲਕਾ ਦਾ ਚਲਾ ਸਕਦਾ ਹੈ ਪਰ ਮੈਂ ਗਲ ਦਾਅਵੇ ਨਾਲ ਕਹਿੰਦਾ ਜਿਹੜੀਆਂ ਚੀਜ਼ਾਂ ਉਹ ਗਾ ਕੇ ਗਏ ਨੇ ਮੈਂ ਕਲਾ ਦੀ ਗੱਲ ਕਰ ਰਿਹਾ ਮੇਰਾ ਲੱਚਰ ਦਾ ਦੇ ਨਾਲ ਕੋਈ ਮਤਲਬ ਨਹੀਂ ਕੇਵਲ ਮੈਂ ਕਲਾ ਦੀ ਗੱਲ ਕਰ ਰਿਹਾ ਤੇ ਉਹਨੂੰ ਗਾਉਣ ਵਾਲਾ ਹਲੇ ਤਾਂ ਕੋਈ ਪੈਦਾ ਹੋਇਆ ਨਹੀਂ ਕਿ ਉਹ ਜਿਹੜੀ ਕਲਾ ਔਰ ਜਿਹੜਾ ਸੁਰ ਔਰ ਜਿਹੜੀ ਆਵਾਜ਼ ਉਹਨੂੰ ਦਿੱਤੀ ਸੀ ਪ੍ਰਮਾਤਮਾ ਵੱਲੋਂ ਇੱਕ ਗੋਡ ਗਿਫਟ ਸੀ ਉਹ ਕੋਈ ਅਜੇ ਤੱਕ ਗਾ ਨਹੀਂ ਸਕਿਆ ਤੇ ਨਾ ਕੋਈ गा ਸਕਦਾ ਇਹ ਜਿਹੜੇ ਫਿਲਮਾਂ ਫਲਮਾਂ ਬਣਾਉਂਦੇ ਨੇ ਇਹਨਾਂ ਦਾ ਪੈਸੇ ਤੱਕ ਮਤਲਬ ਹੁੰਦਾ ਪੈਸਾ ਇਹਨੇ ਬਣਾ ਲੈਣਾ ਹੁੰਦਾ ਤੇ ਪਰ ਹੁਣ ਕੁਝ ਖੇਖੜ ਵੀ ਕਰਦੇ ਪਏ ਨੇ ਕੁਝ ਇੰਟਰਵਿਊ ਦੇ ਵਿੱਚ ਵਿੱਚ ਕਹੀ ਜਾਂਦੇ ਨੇ ਉਹ ਫਲਾਣਾ ਰੋਲ ਐਦਾਂ ਕਰਤਾ ਜੀ ਜਦੋਂ ਚਮਕੀਲੇ ਦੇ ਗੋਲੀਆਂ ਵੱਜੀਆਂ ਉਹਦੀਆਂ ਲਾਸ਼ਾਂ ਆਉਂਦੀਆਂ ਨੇ ਉਹਦਾ ਮਾਤਾ ਪਿਤਾ ਉਹਦਾ ਜਿਹੜਾ ਸੋਨਾ ਚਾਂਦੀ 100 ਰੁਪਏ ਪੈਸੇ ਉਹ ਲਵਾਰੀਆਂ ਖੋਲਣ ਲੱਗੇ ਇਹ ਸੀਨੋ ਦੇ ਵਿੱਚ ਸ਼ਾਇਦ ਫਲਮਾਇਆ ਗਿਆ ਤੇ ਇਹ ਸੀਨ ਦੇ ਨਾਲ ਮੈਂ ਵੀ ਸਹਿਮਤ ਨਹੀਂ ਇਹ ਹੋ ਨਹੀਂ ਸਕਦਾ ਪਰ ਸਟੋਰੀ ਦਰਸ਼ਨ ਵਾਲਾ ਨੇ ਕਿਹੜੇ ਤਰੀਕੇ ਦੇ ਨਾਲ ਕੋਈ ਵਿੱਚ ਮਾੜਾ ਮੋਟਾ ਪ੍ਰੋਪੋਗੈਂਡਾ ਕਰਨਾ ਹੁੰਦਾ ਕਿ ਇਸ਼ੂ ਬਣੇ ਮੁੱਦਾ ਬਣੇ ਫਿਲਮ ਹਾਈਲਾਈਟ ਹੋਵੇ ਜਾਨਕਿ ਇਹ ਗੱਲਬਾਤ ਜ਼ਿਆਦਾ ਲੋਕਾਂ ਤੱਕ ਜਾਵੇ ਇਹ ਮਾੜੀ-ਪੁੱਡੀ ਇਹਨਾਂ ਨੇ ਵਹਿਬ ਜਿਹਨੂੰ ਕਹਿੰਦੇ ਆ ਪੰਜਾਬੀ ਵਿੱਚ ਜੋ ਕੋਈ ਸ਼ਰਾਰਤ ਕਹਿੰਦੇ ਉਹ ਕਰਨੀ ਹੁੰਦੀ ਹੈ ਮੈਂ ਗੱਲ ਤਾਂ ਕੀਤੀ ਹੈ ਕਿ ਉਹ ਬੰਦੇ ਦੀ ਕਲਾ ਸੀ ਤੇ ਕਲਾ ਨੂੰ ਸਲਾਮ ਹੈ ਉਹਦੇ ਚਾਹਣ ਵਾਲੇ ਬਹੁਤ ਨੇ ਪਰ ਨਾਲ ਗੱਲ ਇਹ ਕਹਿ ਦੇਣਾ ਜਿਹੜੇ ਬੰਦੇ ਕਹਿੰਦੇ ਨਾ ਕਿ ਸੋਧਾ ਲਾਇਆ ਸੀ ਮੈਂ ਕਹਿੰਦਾ ਸੋਧਾ ਨਹੀਂ ਲਾਇਆ ਸੀ ਕਲਾ ਦਾ ਕਤਲ ਕੀਤਾ ਸੀ ਅੱਜ ਵੱਡੇ ਵੱਡੇ ਵਿਦਵਾਨ ਕਹਿਣਗੇ ਲੈ ਅਗਿਆਨੀ ਬੂਟਾ じゃ ਵੀ ਹੁਣ ਇਦਾਂ ਕਹੀ ਦਿੰਦਾ ਕਹਿਣਾ ਹੀ ਹੈ ਕਹੀ ਜੋ ਸਾਨੂੰ ਕਿੱਡੇ ਅੱਜ ਤਾਂ ਮਿੱਤਰੋ ਜਿਹੜੀ ਸਚਾਈ ਹੈ ਨਾ ਉਹ ਕਹਿਣੀ ਕਹਿਣੀ ਹੈ ਕਿ ਇਹਦੇ ਗੋਡੇ ਲਗੇ ਕਿਹਦੇ ਗਿੱਟੇ ਲੱਗੇ ਮੈਂ ਅੱਜ ਵੀ ਕਹਨਾ ਚਮਕੀਲੇ ਵਰਗਾ ਕਲਾਕਾਰ ਨਾ ਕੋਈ ਜੰਮੇ ਅੱਜ ਤੱਕ ਤੇ ਨਾ ਕੋਈ ਜਮੂਗਾ ਚਮਕੀਲਾ ਚਮਕੀਲੇ ਸੀ ਇਹ ਸੱਚ ਹੈ ਇਹ ਗੱਲ ਕਹਿੰਦੇ ਰਵਾਂਗੇ ਪਰ ਜਿਹੜੀ ਫਿਲਮ ਬਣੀ ਠੀਕਾ ਸਟੋਰੀ ਬਣਾਤੀ ਪਰ ਜਿਹੜਾ ਚਮਕੀਲੇ ਦਾ ਰੋਲ ਜਾਂ ਅਮਰਜੋ ਦਾ ਰੋਲ ਸੀ ਨਾ ਉਹ ਕਰੈਕਟਰ ਉਹ ਕਿਰਦਾਰ ਸੀ ਉਹ ਦਿਲਜੀਤ ਵੀ ਨਹੀਂ ਨਵਾ ਸਕਿਆ ਤੇ ਨਾ ਹੀ ਪ੍ਰਣੀਨੀ ਤੀ ਚੋਪੜਾ ਨਵਾ ਸਕੀ ਇਹ ਸਚਾਈ ਹੈ ਇਹ ਬੇਨਤੀ ਪ੍ਰਵਾਨ ਕਰਿਓ ਜਿਹੜੇ ਚਾਉਣ ਵਾਲੇ ਨੇ ਥੋੜਾ ਬਹੁਤਾ ਉਹ ਵੀ ਤਰਕ ਕਰਿਆ ਕਰੋ ਕਿ ਹਰੇਕ ਜਣਾ ਖਣਾ ਇਹੋ ਜੇ ਕਲਾਕਾਰ ਨੂੰ ਕਾਪੀ ਨਹੀਂ ਕਰ ਸਕਦਾ ਕਿ ਸਚਾਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ